ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਪ੍ਰੀਤ ਸਿੰਘ ਸਾਧੂ ਗਿਆਨੀ ਹਰਪ੍ਰੀਤ ਸਿੰਘ ਤਰਵੰਡੀ ਸਾਭੂ ਜਸ਼ੇਦਾਰ ਗੁਰੂ ਰੂਪ ਸਾਧ ਸੰਗਤ ਜੀ ਮੈਂ ਕੱਲ ਵੀਡੀਓ ਦੇਖੀ ਜਸ਼ੇਦਾਰ ਤਖਤ ਸਹਿਬ ਤੇ ਜਾ ਕੇ ਤਰਵੰਡੀ ਸਾਭੂ ਜੋ ਬਿਆਣਬਾਜ਼ੀ ਕਰ ਰਿਹਾ ਹੈ ਉਹ ਅਤੀ ਸ਼ਰਮਨਾਕ ਹੈ ਕਿਉਂਕਿ ਝੂਠ ਨੂੰ ਸੱਚ ਵਿੱਚ ਤਬਦੀਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜ ਕੇ ਝੂਠ ਬੋਲਣਾ ਕਿ ਸਿੱਖ ਕੌਮ ਇਹਦੇ ਬਿਆਨ ਨੂੰ ਲੈ ਕੇ ਸੱਚ ਮੰਨ ਲਵੇਗੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਖੜ ਕੇ ਜੋ ਬੋਲ ਰਿਹਾ ਹੈ ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ ਤਾਂ ਜੇ ਇਹ ਕਹਿੰਦਾ ਹੈ ਇਹਦੀ ਘਰ ਵਾਲੀ ਮੇਰੇ ਕੋਲੇ ਪੜਦੀ ਸੀ ਮੈਂ ਉਹਨੂੰ ਪੜਾਉਂਦਾ ਸੀਗਾ ਕਿ ਮੇਰੇ ਸਹੁਰੇ ਪਰਿਵਾਰ ਇੰਨੇ ਗਰੀਬ ਸਨ ਇਸ ਨੇ ਜੋ ਵੀ ਮਤਲਬ ਸੱਚ ਨੂੰ ਦੁਬਾਇਆ ਜਾ ਰਿਹਾ ਹੈ ਇਹ ਫੀਸਾਂ ਭਰਦਾ ਸੀ ਉਹਦੀਆਂ ਪਲੱਸ 2 ਦੀਆਂ ਤੇ ਕਦੇ ਮੇਰੀਆਂ ਬੱਚੀਆਂ ਪਾਲਦਾ ਵੀ ਉਹ ਨਾਥ ਨਾ ਹੋ ਜਾਣ ਸਹਸਣ ਜੀ ਮੈਂ ਤਾਂ 1991-92 ਵਿੱਚ ਉਹਨਾਂ ਵੇਲੇ ਆਕ 700 ਰੁਪਿਆ ਮੈਂ ਕਮਾਉਣ ਲੱਗ ਪਿਆ ਸੀਗਾ ਜੀ ਜਿਹੜਾ ਬਚਪਨ ਵਿੱਚ ਵਧੀਆ ਕਮਾਈ ਕਰਦਾ ਸੀ ਆਪਣੀ ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ ਪਰ ਇਸ ਦੀ ਦਸਤਖਤਾਂ ਦੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਜਿਹੜਿਆ ਇਸ ਨੇ ਮੇਰੇ ਤੇ ਝੂਠਾ ਇਲਜ਼ਾਮ ਝੂਠਾ ਮੁਕੱਦਮਾ ਦਾਇਰ ਜਹੀਦਾ ਕਿਉਂਕਿ ਜਿਹੜਾ ਸੱਚ ਹੈ ਉਹ ਮੂੰਹੋਂ ਕਬੂਲ ਕਰਕੇ ਨਹੀਂ ਮੰਨਿਆ ਜਾਂਦਾ ਗੁਰਗ੍ਰਾਂਦ ਸਾਹਿਬ ਜੀ ਹਜ਼ੂਰੀ ਵਿੱਚ ਫਿਰ ਕੋਰਟਾਂ ਕਾਦੇ ਵਾਸਤੇ ਬਣੀਆਂ ਨੇ ਕਾਨੂੰਨਾਂ ਦੀ ਕੋਈ ਚੀਜ਼ ਹੈ ਫਿਰ ਐਦਾਂ ਦਾ ਹਰੇਕ ਦੋਸ਼ੀ ਜਿਹੜਾ ਹੈ ਗੁੜਾ ਕਰਕੇ ਗੁਰਗ੍ਰਾਂਦ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਮੰਗ ਕੇ ਆਪਣਾ ਖੜਾ ਚੜਾ ਲੈਂਦਾ ਹੈ ਉਹ ਬੇਦਾਗ ਹੋ ਜਾਂਦਾ ਹੈ ਮੇਰੇ ਕੋਲੇ ਕੁਝ ਸਬੂਤ ਹਨ ਆ ਮੇਰੀ ਸੈਸ਼ਨ ਕੋਰਟ ਜਿੱਥੋਂ ਮੈਂ ਬਾ ਇੱਗਤ ਬਰੀ ਹੋਇਆ ਹਾਂ ਤੇ ਇਹਨਾਂ ਨੂੰ ਫਿਟਕਾਰਾ ਪਈਆਂ ਤੁਸੀਂ ਝੂਠਾ ਪੱਤਾ ਕਰਵਾਇਆ ਠੀਕ ਹੈ ਜੀ ਇਹ ਇਹਨੇ ਮੇਰੇ ਚਾਰ ਚਲਨ ਤੇ ਸ਼ਰਤ ਕੀਤਾ ਵੀ ਇਹ ਸ਼ਰਾਬ ਪੀਂਦਾ ਸੀ ਆ ਜਿੱਥੇ ਮੈਂ ਸਰਵਿਸ ਕੀਤੀ ਆ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਤੇ ਅਸੀਂ ਇਹਦੀ ਹੈਲਪ ਕਰਦੇ ਹਾਂ ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ ਕਿਉਂਕਿ ਸਚਾਈ ਨਾਲ ਸੁਰੇ ਤੇ ਇਹ ਜੱਜੇਦਾਰ ਅੱਜ ਤਰਵੰਡੀ ਸਾਭੂ ਖੜ ਕੇ ਜੋ ਜੱਜ ਆਪਣਾ ਤਖਤ ਸਾਹਿਬ ਨੂੰ ਜਿਹੜਾ ਬਦਨਾਮ ਕਰ ਰਿਹਾ ਹੈ ਇਹ ਸਾਜਿ ਸਾਹਿਬ ਕਿ ਇਸ ਤਰ੍ਹਾਂ ਦਾ ਕੋਈ ਸਬੂਤ ਦਿਖਾਵੇ ਬਿਲਕੁਲ ਕਾਗਜ਼ੀ ਕਾਰਵਾਈ ਸੈਸ਼ਨ ਕੋਰਟ ਦੀ ਕਾਪੀ ਦੋ ਜੱਜਾਂ ਦਾ ਬਰੀ ਕੀਤਾ ਹੋਇਆ ਜੀ ਸੈਸ਼ਨ ਜੱਜਾਂ ਦਾ ਕਿਉਂਕਿ ਗੁਰੂ ਸਾਹਿਬ ਨੂੰ ਜਾਨ ਦੇਣੀ ਆ ਕਿਉਂਕਿ ਜਿਹੜਾ ਹੈ ਇਸੇ ਮੇਰੇ ਤੇ ਵਾਅਦਾ ਕੀਤਾ ਮੈਨੂੰ ਗੁਰੂ ਨੇ ਹੀ ਹੌਸਲਾ ਦਿੱਤਾ ਵੀ ਗੁਰਪ੍ਰੀਤ ਤੇਰੇ ਨਾਲ ਹੁਣ ਮੈਂ ਖੜਾ ਹੈਗਾ ਜਿਹੜੇ ਕਰਕੇ ਇਹ ਮਤਲਬ ਵਾਅਦਾ ਜਿਹੜਾ ਹੈ ਮੇਰੇ ਤੇ ਕਰ ਰਿਹਾ ਹੁਣ ਵੀ ਕਰ ਰਿਹਾ ਮੇਰੀਆਂ ਵੀਡੀਓਾਂ ਆ ਮੀਡੀਆ ਤੇ ਡਿਲੀਟ ਕਰ ਰਿਹਾ ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ ਮੇਰੇ ਕੋਲ ਕੁਝ ਕ ਸਬੂਤ ਨੇ ਹੋਰ ਵੀ ਪਏ ਨੇ ਕਿਤੇ ਗੁਪਤ ਥਾਂ ਤੇ ਵੀ ਰੱਖੇ ਨੇ ਜੋ ਮੈਂ ਵਕਤ ਆਉਂਤੇ ਜਿਹੜਾ ਹੈ ਉਹ ਸੰਗਤ ਸਾਹਮਣੇ ਪੇਸ਼ ਕਰੂੰਗਾ ਸੋ ਮੇਰੀ ਇਹ ਦੁਆਰ ਹੈ ਮੇਰੀ ਜਿਹੜੀ ਹੈ ਸੁਣਵਾਈ ਹਰ ਥਾਂ ਦਬਾਈ ਜਾ ਰਹੀ ਹੈ ਹੁਣ ਆਪਣਾ ਪ੍ਰਭਾਵ ਪਾਉਣ ਵਾਸਤੇ ਕੌਨ ਗੁੰਮਨਾ ਕਰਨ ਵਾਸਤੇ ਇਹ ਟਕਟਾਂ ਤੇ ਜਾ ਕੇ ਜਿਹੜਾ ਹੈ ਗਰਜ ਰਿਹਾ ਹੈ ਤਾਂ ਕਿ ਮੈਂ ਤਾਂ ਕਿੰਨਾ ਵੀ ਸੱਚ ਸੰਘਤ ਨੂੰ ਸੱਚ ਦਾ ਪਤਾ ਲੱਗੇ ਕਿਉਂਕਿ ਕਬੂਤਾ ਸਮੇਤ ਕਾਫੀ ਜੜੀ ਹੈ ਮੈਂ ਲੈ ਕੇ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਹਾਂ ਮੈਨੂੰ ਇਨਸਾਫ ਤੇ ਹੋਣ ਦੀ ਮੈਨੂੰ ਪੂਰੀ ਉਮੀਦ ਹੈ ਅਤੇ ਇਹ ਨਹੀਂ ਬਈ ਹਰ ਥਾਰਾ ਇਹ ਸੱਚਾ ਹੋਵੇ ਇਹ ਕਦੇ ਹੋਰ ਜਨਾਨੀ ਲੈ ਕੇ ਵਿਧੀਆਂ ਵਿੱਚ ਜਾਂਦਾ ਹੈ ਉਹ ਤਲਾਕशुदा ਜਨਾਨੀ ਉਹ ਵੀ ਕੇਸ ਪੜਿਆ ਹੈ ਮੈਂ ਦੇਖਦਾ ਰਹਿੰਦਾ ਹਾਂ ਤੇ ਕਦੇ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨੀ ਕਹਿੰਦਾ ਮੈਂ ਉਹਨੂੰ ਸੰਭਾਲਿਆ ਉਹ ਨਾਕ ਹੋ ਜਾਣੀ ਜਾਂ ਸਾਧ ਸੰਗਤ ਜੀ ਮੈਂ ਕਮਾਈ ਕਰਦਾ ਅਤੇ ਅਨਾਖ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ ਬਾਕੀ ਸੰਗਤ ਫੈਸਲਾ ਕਰੀ ਮੈਂ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਇਹ ਸਾਹਮਣੇ ਆਪਣਾ ਪੱਖ ਰੱਖਿਆ ਸੋ ਗੁਰੂ ਜਾਨੇ ਤੇ ਤੁਸੀਂ ਕੌਮ ਜਾਨੋ ਅਗੇ ਤੁਸੀਂ ਫੈਸਲਾ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ